ਸਾਬਕਾ ਵਿਧਾਇਕ ਸਿੱਕੀ ਦੀ ਅਗਵਾਈ ਹੇਠ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਵਾਰਡ ਨੰਬਰ ਸੱਠ ਤੋਂ ਤਰੇਹਠ ਚ ਕੀਤਾ ਕਾਂਗਰਸੀਆਂ ਚੋਣ ਪ੍ਰਚਾਰ। ਹਲਕਾ ਖਡੂਰ ਸਾਹਿਬ ਦੀ ਸਮੁੱਚੀ ਟੀਮ ਆਸ਼ੂ ਜੀ ਨੂੰ ਜਿਤਾਉਣ ਲਈ ਹੋਈ ਪੱਬਾਂ ਭਾਰ। ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਸਾਬਕਾ ਵਿਧਾਇਕ ਅਤੇ ਪੰਜਾਬ ਦੇ ਸੀਨੀਅਰ ਕਾਂਗਰਸੀ ਆਗੂ ਰਮਨਜੀਤ ਸਿੰਘ ਸਿੱਕੀ ਦੀ ਯੋਗ ਅਗਵਾਈ ਹੇਠ ਹਲਕੇ ਦੇ ਸੀਨੀਅਰ ਕਾਂਗਰਸੀ ਆਗੂ, ਜਿਨ੍ਹਾਂ 'ਚੋਂ ਰਣਜੀਤ ਸਿੰਘ ਰਾਣਾ ਪਵਾਰ ਪੀਏ ਸਰਦਾਰ ਰਮਨਜੀਤ ਸਿੰਘ ਸਿੱਕੀ, ਸਾਬਕਾ ਸਰਪੰਚ ਮਹਿੰਦਰ ਸਿੰਘ ਚੰਬਾ ਕਲਾਂ, ਸਾਬਕਾ ਸਰਪੰਚ ਮਨਜਿੰਦਰ ਸਿੰਘ ਗੁੱਜਰਪੁਰਾ, ਪ੍ਰਭਦੀਪ ਸਿੰਘ ਕਾਹਲਵਾਂ social media incharge, Yadvinder Singh Soni Bhattal, Nishan Singh Warring Mohanpur, Vijay Kumar Bau media incharge, Gurpreet Singh Soni Dial, Nishan Singh Dhoti, Gagandeep Singh Randhawa Khawaspur, ਸਾਬਕਾ ਸਰਪੰਚ ਪਰਮਿੰਦਰ ਸਿੰਘ ਧੁੰਦਾ, ਜਸਵੰਤ ਸਿੰਘ ਧੁੰਦਾ, ਰਾਜੂ ਕਮਾਲਪੁਰ, ਸਰਪੰਚ ਮਨਪ੍ਰੀਤ ਸਿੰਘ ਗੁਲਾਲੀਪੁਰ, ਹਰਵਿੰਦਰ ਸਿੰਘ ਫੇਲੋਕੇ, ਗਗਨ ਫੇਲੋਕੇ, ਬਲਬੀਰ ਸਿੰਘ ਰਾਜੂ ਕਮਾਲਪੁਰੀ, ਦਵਿੰਦਰ ਸਿੰਘ ਲੁਧਿਆਣਾ ਆਦਿ ਹਲਕੇ ਦੇ ਸਿਰਕੱਢ ਸੀਨੀਅਰ ਕਾਂਗਰਸੀ ਆਗੂਆਂ ਨੇ ਪੱਛਮੀ ਲੁਧਿਆਣਾ ਤੋਂ ਕਾਂਗਰਸ ਪਾਰਟੀ ਦੇ ਜਿਮਨੀ ਚੋਣ ਤੋਂ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਵਾਰਡ ਨੰਬਰ ਸੱਠ ਤੋਂ ਤਰੇਹਠ ਤੱਕ ਡੋਰ ਟੂ ਡੋਰ ਚੋਣ ਪ੍ਰਚਾਰ ਮੁਹਿੰਮ ਨੂੰ ਭਖਾ ਦਿੱਤਾ। ਹਲਕਾ ਖਡੂਰ ਸਾਹਿਬ ਦੀ ਸਮੁੱਚੀ ਟੀਮ ਨੇ ਘਰ ਘਰ ਜਾ ਕੇ ਕਾਂਗਰਸ ਪਾਰਟੀ ਦੀਆਂ ਲੋਕ ਪੱਖੀ ਨੀਤੀਆਂ ਤੋਂ ਜਾਣੂ ਕਰਵਾਇਆ ਤੇ ਆਮ ਆਦਮੀ ਪਾਰਟੀ ਵੱਲੋਂ ਪੰਜਾਬੀਆਂ ਨਾਲ ਕੀਤੀਆਂ ਧੱਕੇਸ਼ਾਹੀਆਂ ਤੇ ਵਾਅਦਾ ਖਿਲਾਫੀਆਂ ਤੋਂ ਜਾਣੂ ਕਰਵਾਇਆ ਤੇ ਭਾਰਤ ਭੂਸ਼ਣ ਆਸ਼ੂ ਨੂੰ ਜਿਤਾਉਣ ਲਈ ਅਪੀਲ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਾਬਕਾ ਵਿਧਾਇਕ ਸਿੱਕੀ ਨੇ ਕਿਹਾ ਕਿ ਲੁਧਿਆਣਾ ਪੱਛਮੀ ਦੇ ਸੂਝਵਾਨ ਤੇ ਬਹਾਦਰ ਵੋਟਰਾਂ ਨੇ ਮਨ ਬਣਾ ਲਿਆ ਹੈ ਕਿ ਉਹ ਆਸ਼ੂ ਜੀ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜਣਗੇ, ਕਿਉਂਕਿ ਵੋਟਰਾਂ ਵਿੱਚ ਭਾਰੀ ਉਤਸ਼ਾਹ ਹੈ। ਇਸ ਮੌਕੇ ਬੀਬਾ ਪਰਮਿੰਦਰ ਕੌਰ ਕੌਂਸਲਰ ਵਾਰਡ ਨੰਬਰ ਇਕਾਹਠ, ਕੁਲਵੀਰ ਸਿੰਘ ਵਾਲੀਆ, ਇੰਦਰਜੀਤ ਸਿੰਘ ਇੰਦੀ, ਬਲਦੇਵ ਸਿੰਘ ਵਾਲੀਆ, ਅਵਤਾਰ ਸਿੰਘ, ਰਜਿੰਦਰ ਸਿੰਘ, ਨੰਦ ਕਿਸ਼ੋਰ, ਨੀਰਜ ਕੁਮਾਰ ਆਦਿ ਕਾਂਗਰਸੀ ਆਗੂ ਹਾਜ਼ਰ ਸਨ। ਹ- ਮਨਜੀਤ ਸੰਧੂ ਅਤੇ ਹਰਪ੍ਰੀਤ ਸਿੰਘ ਚੰਬਾ ਦੀ ਵਿਸ਼ੇਸ਼ ਰਿਪੋਰਟ।
ਮੈਂ ਸਰਪੰਚ ਮਨਜਿੰਦਰ ਸਿੰਘ ਗੁੱਜਰਪੁਰ, ਹਲਕਾ ਖਡੂਰ ਸਾਹਿਬ। ਅਸੀਂ ਲੁਧਿਆਣਾ ਤੋਂ ਭਾਰਤ ਭੂਸ਼ਣ ਆਸ਼ੂ ਜੀ ਦੀ ਚੋਣ ਮੁਹਿੰਮ ਦੇ ਵਿੱਚ ਅਸੀਂ ਆਏ ਹਾਂ। ਅਸੀਂ ਅਸੀਂ ਇੱਥੇ ਡੋਰ ਟੂ ਡੋਰ ਕੰਪੇਨ ਕੀਤੀ ਆ ਅਤੇ ਅਸੀਂ ਵੇਖਿਆ ਵਾ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਵਾ ਕਿ ਆਮ ਪਾਰਟੀ ਦੀ ਸਰਕਾਰ ਤੋਂ ਇੰਨੇ ਤੰਗ ਨੇ ਕਿ ਜੋ ਉਹਨਾਂ ਨੇ ਵਾਅਦੇ ਕੀਤੇ ਸਿੱਖਿਆ ਕ੍ਰਾਂਤੀ ਦੇ ਨਾਂ 'ਤੇ ਉਹਨਾਂ ਇੱਕ ਧੋਖਾ ਕੀਤਾ। ਜਿਸ ਤਰ੍ਹਾਂ ਬਾਥਰੂਮਾਂ ਦੇ ਹੀ ਉਦਘਾਟਨ ਕਰੀ ਜਾਂਦੇ ਆ, ਨਾ ਕੋਈ ਸੜਕ, ਨਾ ਕੋਈ ਕਾਲਜ, ਨਾ ਕੋਈ ਮੈਡੀਕਲ ਕਾਲਜ, ਨਾ ਕੁਛ ਵੀ, ਜਾਣੀ ਕਿ ਉਹਨਾਂ ਨੇ ਲਾਰਿਆਂ ਤੋਂ ਬਗੈਰ ਕੁਛ ਨਹੀਂ ਕੀਤਾ। ਸਾਰੀਆਂ ਜੇਬਾਂ ਲੁੱਟਣ ਦੇ ਨਾਲ ਹੀ ਸਾਰੇ ਆਪਣੇ ਜੇਬਾਂ ਭਰੀ ਜਾਂਦੇ ਆ। ਇਸ ਕਰਕੇ ਦਿੱਲੀ ਵਾਲੇ ਜਿਹੜੇ ਆਕਾ ਵਾ ਉਹ ਇਹਨਾਂ ਨੇ ਉੱਤੇ ਲਾਏ ਆ। ਹੁਣ ਅਸੀਂ ਘਰ ਘਰ ਜਾ ਕੇ ਜਦੋਂ ਵੀ ਲੋਕਾਂ ਦੇ ਨਾਲ ਮੁਲਾਕਾਤ ਕਰਦੇ ਹਾਂ, ਬਸ ਉਹ ਇਹਨਾਂ ਤੋਂ ਤੰਗ ਹੋ ਕੇ ਆਪ ਮੁਹਾਰੇ ਹੋ ਕੇ ਕਾਂਗਰਸ ਨੂੰ ਵੋਟਾਂ ਪਾਉਣਗੇ। ਆਸ਼ੂ ਜੀ ਦੀ ਚੋਣ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਅਤੇ ਸਾਡੇ ਲੀਡਰ ਖਡੂਰ ਸਾਹਿਬ ਹਲਕੇ ਤੋਂ ਸਰਦਾਰ ਰਮਨਜੀਤ ਸਿੰਘ ਸਿੱਕੀ ਜੀ, ਉਹਨਾਂ ਦੀ ਅਗਵਾਈ ਹੇਠ ਅਸੀਂ ਚੋਣ ਪ੍ਰਚਾਰ ਹੋਰ ਤੇਜ਼ ਕਰਾਂਗੇ ਅਤੇ ਦਿਨ ਰਾਤ ਇੱਥੇ ਰਹਿ ਕੇ ਅਸੀਂ ਮਿਹਨਤ ਕਰਕੇ ਰਾਣਾ ਜੀ ਅਤੇ ਸਿੱਕੀ ਸਾਹਿਬ ਦੇ ਆਸ਼ੂ ਜੀ ਦੀ ਝੋਲੀ ਦੇ ਵਿੱਚ ਇਹ ਸੀਟ ਪਾਵਾਂਗੇ।
ਰਾਣਾ ਜੀ, ਅੱਜ ਤੁਸੀਂ ਲੁਧਿਆਣੇ ਵਿੱਚ ਪਹੁੰਚੇ ਜੇ ਤੇ ਆਸ਼ੂ ਜੀ ਦੇ ਹੱਕ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਅੱਜ ਅਸੀਂ ਹਲਕਾ ਖਡੂਰ ਸਾਹਿਬ ਤੋਂ ਵੱਡੀ ਤਾਦਾਦ ਦੇ ਵਿੱਚ ਮੇਰੇ ਵੱਡੇ ਭਰਾ ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਦੀ ਅਗਵਾਈ ਦੇ ਵਿੱਚ ਚੋਣ ਪ੍ਰਚਾਰ ਲਈ ਟੀਮਾਂ ਪਹੁੰਚੀਆਂ ਆ। ਜੋ ਸਰਦਾਰ ਸਿੱਕੀ ਜੀ ਨੂੰ ਇੱਥੇ ਏਰੀਆ ਮਿਲਿਆ ਆ, ਉਹਦੇ ਸਬੰਧ ਵਿੱਚ ਅਸੀਂ ਸਾਰੇ ਇਕੱਤਰ ਹੋਏ ਹਾਂ, ਮੀਟਿੰਗ ਕੀਤੀ ਆ। ਬਹੁਤ ਉਤ- ਉਤਸ਼ਾਹ ਆ ਇੱਥੇ ਭਾਰਤ ਭੂਸ਼ਣ ਆਸ਼ੂ ਜੀ ਨੂੰ ਜਿਤਾਉਣ ਦੇ ਵਿੱਚ, ਤੇ ਜੋ ਮੀਟਿੰਗਾਂ ਤੋਂ ਬਾਅਦ ਪਤਾ ਲੱਗਾ ਕਿ ਕਾਂਗਰਸ ਪਾਰਟੀ ਇੱਥੋਂ ਬਹੁਤ ਵੱਡੀ ਲੀਡ ਦੇ ਨਾਲ ਜਿੱਤੇਗੀ ਤੇ ਜੋ ਮੌਜੂਦਾ ਹਾਕਮ ਸਰਕਾਰ ਆ ਉਹਨੂੰ ਹਰਾਏਗੀ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਲੜ ਰਹੇ ਜੀ ਅੱਜ?
ਦੇਖੋ, ਪੰਜਾਬ ਦੇ ਵਿੱਚ ਬਹੁਤ ਵੱਡੇ ਮੁੱਦੇ ਆ, ਜਿਸ ਤਰ੍ਹਾਂ ਅੱਜ ਜੋ ਇਹਨਾਂ ਨੇ ਨ- ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਜੋ ਨਸ਼ਿਆਂ ਦੇ ਖਿਲਾਫ ਇਹ ਅ, ਆਮ ਆਦਮੀ ਪਾਰਟੀ ਸਰਕਾਰ ਬਣੀ ਸੀ, ਅੱਜ ਨਸ਼ਿਆਂ ਦਾ ਮੁੱਦਾ ਉੱਥੇ ਦਾ ਉੱਥੇ ਖਲੋਤਾ। ਅੱਜ ਜੋ ਬੇਅਦਬੀ ਹੋਈ ਸਾਡੇ ਗੁਰੂ ਸਾਹਿਬ ਦੀ, ਉਹ ਮੁੱਦਾ ਉੱਥੇ ਦਾ ਉੱਥੇ ਖਲੋਤਾ। ਅੱਜ ਜੋ ਇਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਅਸੀਂ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਵਾਂਗੇ, ਉਹ ਕਿਸੇ ਨੂੰ ਨਹੀਂ ਮਿਲ ਰਿਹਾ। ਅੱਜ ਉਹ ਸਾਰੇ ਬਹੁਤ, ਜੇ ਆਪਾਂ ਮੈਂ ਗਿਣਾਉਣ ਲੱਗਾ ਤੇ ਲਿਸਟ ਬਹੁਤ ਵਾਅਦਿਆਂ ਦੇ ਇਹਨਾਂ ਦੇ ਲੰਬੀ ਹੋ ਜਾਏਗੀ। ਅੱਜ ਇਹ ਸਰਕਾਰ ਬਿਲਕੁਲ ਨਾਕਾਮੀ ਦੇ ਰਾਹ ਤੇ ਖੜੀ ਆ। ਇਹਨਾਂ ਨੇ ਜੋ ਵਾਅਦੇ ਕਰਕੇ ਸੱਤਾ ਦੇ ਵਿੱਚ ਆਏ ਸੀ, ਉਹਦੇ ਵਿੱਚੋਂ ਕੋਈ ਪੂਰਾ ਨਹੀਂ ਕੀਤਾ। ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਇਸ ਵੇਲੇ ਇਹਨਾਂ ਦੇ ਵਿਧਾਇਕ, ਇਹਨਾਂ ਦੇ ਮੰਤਰੀ, ਇਹਨਾਂ ਦੇ ਜਿਹੜੇ ਆਕਾ ਦਿੱਲੀ ਤੋਂ ਆਏ ਆ, ਇਹ ਆਪਣਾ ਆਪ ਭਰਨ ਬੈਠੇ ਹੋਏ ਆ। ਜੋ ਕੁਛ ਹੈਗਾ ਇਕੱਠਾ ਕਰਕੇ ਆਪਣੀਆਂ ਜੇਬਾਂ 'ਚ ਪਾਉਣ ਨੂੰ ਲੱਗੇ ਹੋਏ ਆ। ਇਹਨਾਂ ਨੂੰ ਪੰਜਾਬ ਦੇ ਲੋਕਾਂ ਨਾਲ ਕੋਈ ਮਤਲਬ ਨਹੀਂ ਹੈਗਾ। ਪੰਜਾਬ ਨੂੰ ਮਾਰਨ ਦੀ ਨੀਤੀ ਦੇ ਨਾਲ ਆਮ ਆਦਮੀ ਪਾਰਟੀ ਇੱਥੇ ਉਹ ਜੋ ਕਰ ਰਹੀ ਆ, ਹੁਣ ਸਰਕਾਰ ਚਲਾ ਰਹੀ ਆ, ਪੰਜਾਬ ਦੇ ਲਈ ਬਹੁਤ ਘਾਤਕ ਸਿੱਧ ਹੋਣ ਜਾ ਰਿਹਾ ਜੋ ਕਰ ਰਹੀ ਬੀਜੇਪੀ ਬੀਜੇਪੀ ਦੇ ਨਾਲ ਰਲ ਕੇ ਆਮ ਆਦਮੀ ਪਾਰਟੀ।
ਜਿਵੇਂ ਤੁਸੀਂ ਰਾਣਾ ਜੀ ਡੋਰ ਟੂ ਡੋਰ ਪ੍ਰਚਾਰ ਕੀਤਾ, ਲੋਕਾਂ ਦਾ ਕੀ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਜਿੱਥੇ ਸਰਦਾਰ ਸਿੱਕੀ ਜੀ ਦੀ ਡਿਊਟੀ ਲੱਗੀ ਹੈ ਇਲੈਕਸ਼ਨ ਦੇ ਵਿੱਚ, ਉੱਥੇ ਡੋਰ ਟੂ ਡੋਰ ਕਰ ਰਹੇ ਆ। ਬਹੁਤ ਵਧੀਆ ਹੁੰਗਾਰਾ ਆ। ਜੋ ਦੇਖ ਰਹੇ ਆ ਉਸ ਹਿਸਾਬ ਨਾਲ ਲੱਗ ਰਿਹਾ ਕਿ ਕਾਂਗਰਸ ਪਾਰਟੀ ਬਹੁਤ ਵੱਡੀ ਲੀਡ ਦੇ ਨਾਲ ਇਸ ਇੱਥੋਂ ਜਿੱਤੇਗੀ। ਪੂਰੇ ਆਸ਼ੂ ਜੀ ਬਹੁਤ ਵੱਡੀ ਲੀਡ ਦੇ ਨਾਲ ਸੀਟ ਜਿੱਤਣਗੇ ਲੁਧਿਆਣੇ ਦੀ।
ਅੱਜ ਹਲਕਾ ਖਡੂਰ ਸਾਹਿਬ ਤੋਂ ਜਿਹੜੀ ਲੁਧਿਆਣੇ ਵਿੱਚ ਜਿਮਨੀ ਇਲੈਕਸ਼ਨ ਚੱਲ ਰਿਹਾ ਹੈ, ਉਹਦੇ ਸੰਬੰਧ ਵਿੱਚ ਸਰਦਾਰ ਰਮਨਜੀਤ ਸਿੰਘ ਸਿੱਕੀ ਦੀ ਅਗਵਾਈ ਹੇਠ ਅਸੀਂ ਬਹੁਤ ਵੱਡੀ ਕਾਂਗਰਸ ਪਾਰਟੀ ਦੀ ਟੀਮ ਲੈ ਕੇ ਇੱਥੇ ਪਹੁੰਚੇ ਹਾਂ। ਇੱਥੇ ਇੱਥੋਂ ਦੀ ਕਾਂਗਰਸ ਪਾਰਟੀ ਵੱਲੋਂ, ਆਸ਼ੂ ਜੀ ਵੱਲੋਂ ਸਾਨੂੰ ਚਾਰ ਤੋਂ ਪੰਜ ਵਾਰਡ ਜਿਹੜੇ ਉਹ ਕੰਪੇਨ ਕਰਨ ਲਈ ਦਿੱਤੇ ਗਏ ਹੈਗੇ। ਅਸੀਂ ਜਿੰਨੀ ਸਾਡੀ ਟੀਮ ਹੈ, ਵੱਧ ਤੋਂ ਵੱਧ ਜ਼ੋਰ ਲਾ ਕੇ ਜਿੰਨੇ ਵਾਰਡਾਂ ਦੀ ਸਾਡੀ ਜ਼ਿੰਮੇਵਾਰੀ ਹੈ, ਇਹਨਾਂ ਨੂੰ ਅਸੀਂ ਜਾ ਕੇ ਇਕੱਲੇ ਇਕੱਲੇ ਵੋਟਰ ਨੂੰ ਮਿਲਾਂਗੇ ਅਤੇ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਜਿਹੜਾ ਆਉਣ ਵਾਲੀ ਆਉਣ ਵਾਲਾ ਜਿਹੜਾ ਇਲੈਕਸ਼ਨ ਹੈ ਸਤਾਈ ਦਾ, ਉਹਦੇ ਵਿੱਚ ਕਾਂਗਰਸ ਦੀ ਸਰਕਾਰ ਹੈ ਜਿਹੜੀ ਆ ਆ ਰਹੀ ਹੈ। ਬਹੁਤ ਵਧੀਆ ਗੱਲ ਹੈ ਜੇ ਉਹਦਾ ਆਗਾਜ਼ ਜਿਹੜਾ ਉਹ ਲੁਧਿਆਣਾ ਦੀ ਜਿਮਨੀ ਚੋਣ ਤੋਂ ਹੋਵੇ। ਬਾਕੀ ਰਹੀ ਗੱਲ ਆਮ ਆਦਮੀ ਪਾਰਟੀ ਦੀ, ਜਿਹੜੀ ਇਸ ਵੇਲੇ ਰੂਲਿੰਗ ਪਾਰਟੀ ਹੈ, ਉਹ ਜਿਹੜੇ ਮੁੱਦਿਆਂ ਨੂੰ ਲੈ ਕੇ ਪੰਜਾਬ ਵਿੱਚ ਸਰਕਾਰ ਬਣਾਈ ਸੀ, ਉਹ ਸਾਰੇ ਦੇ ਸਾਰੇ ਜਿਉਂ ਦੀ ਤਿਉਂ ਪੈਂਡਿੰਗ ਪਏ ਹੈਗੇ। ਕੋਈ ਇੱਕ ਵੀ ਮੁੱਦੇ 'ਤੇ ਹਲੇ ਸਰਕਾਰ ਨੇ ਕੋਈ ਵਰਕ ਨਹੀਂ ਕੀਤਾ। ਇਸ ਕਰਕੇ ਇਹ ਸਰਕਾਰ ਹੈ, ਮੈਂ ਸਮਝਦਾ ਇਹਦਾ ਬਹੁਤ ਵੱਡਾ ਫੇਲੀਅਰ ਹੈ। ਅਤੇ ਹੁਣ ਲੋਕਾਂ ਦੀ ਜਿਹੜੀ ਇੱਛਾ ਹੈ, ਲੋਕਾਂ ਦੀ ਜਿਹੜੀ ਚਾਹਤ ਹੈ, ਉਹ ਇਹ ਹੈ ਕਿ ਕਾਂਗਰਸ ਪਾਰਟੀ ਆਉਣ ਵਾਲੇ ਇਲੈਕਸ਼ਨ ਵਿੱਚ ਅੱਗੇ ਆਵੇ, ਤਾਂ ਕਿ ਪੰਜਾਬ ਦਾ ਪੰਜਾਬ ਦੀ ਜਿਹੜੀ ਤਰੱਕੀ ਹੈ, ਜਿਹੜੀ ਡਿਵੈਲਪਮੈਂਟ ਰੁਕੀ ਹੋਈ ਹੈ, ਉਹ ਅੱਗੇ ਅਗਾਂਹ ਵਧੇ। ਬਸ ਮੈਂ ਇਹਨਾਂ ਸ਼ਬਦਾਂ ਨਾਲ ਹੀ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਯਾਦਵਿੰਦਰ ਸਿੰਘ ਭੱਠਲ, ਹਲਕਾ ਖਡੂਰ ਸਾਹਿਬ ਤੋਂ। ਸਾਡੀ ਸਰਦਾਰ ਰਮਨਜੀਤ ਸਿੰਘ ਸਿੱਕੀ ਸਾਹਿਬ ਐਮ ਐਲ ਏ, ਉਹਨਾਂ ਨੇ ਡਿਊਟੀ ਲਾਈ ਆ ਲੁਧਿਆਣੇ ਜਿਮਨੀ ਚੋਣ ਵਿੱਚ, ਅਤੇ ਅਸੀਂ ਜਿਹੜੀ ਸਾਰੀ ਟੀਮ ਹਲਕਾ ਖਡੂਰ ਸਾਹਿਬ ਦੀ ਆ, ਉਹ ਜੀ ਸਵੇਰ ਤੋਂ ਹੀ ਅੱਜ ਅਸੀਂ ਜਿਹੜੇ ਆ ਵੀ ਪ੍ਰਚਾਰ ਸ਼ੁਰੂ ਕੀਤਾ ਆ, ਅਤੇ ਅਸੀਂ ਸਵੇਰ ਤੋਂ ਹੀ ਡੋਰ ਟੂ ਡੋਰ ਕਰ ਰਹੇ ਹਾਂ, ਅਤੇ ਹੁਣ ਅਸੀਂ ਆਪਣੇ ਦਫ਼ਤਰ ਆਏ ਹਾਂ। ਅਤੇ ਜਿਹੜੇ ਲੋਕਾਂ ਦਾ ਉਤਸ਼ਾਹ ਇਹ ਆ ਵੀ ਉੱਨੀ ਤਰੀਕ ਦੀ ਜਿਹੜੀ ਵੇਟ ਆ ਉਹ ਲੋਕ ਕਰ ਰਹੇ ਆ ਵੀ ਐਤਕੀ ਜਿਹੜਾ ਵਾ ਵੀ ਆਮ ਪਾਰਟੀ ਨੂੰ ਸਬਕ ਸਿਖਾਉਣਾ ਵਾ। ਜਿਹੜਾ ਉਹਨਾਂ ਨੇ ਝੂਠੇ ਵਾਅਦੇ ਕੀਤੇ ਸੀ ਬੀਬੀਆਂ ਨਾਲ ਵੀ ਇੱਕ ਹਜ਼ਾਰ ਰੁਪਈਆ ਦੇਵਾਂਗੇ ਅਸੀਂ ਤੁਹਾਨੂੰ, ਉਹ ਉਹਨਾਂ ਗੁੰਮਰਾਹ ਕਰਕੇ ਜਿਹੜੀ ਉਹਨਾਂ ਨੇ ਵੋਟਾਂ ਲਈਆਂ ਸੀ, ਉਹ ਲੋਕਾਂ ਵਿੱਚ ਬਹੁਤ ਜ਼ਿਆਦਾ ਗੁੱਸਾ ਵਾ ਵੀ ਐਤਕੀ ਇਹਨਾਂ ਨੂੰ ਜਿਹੜਾ ਸਬਕ ਸਿਖਾਉਣਾ ਵਾ। ਅਤੇ ਜੋ ਕਿ ਪੰਜਾਬ ਜਿਹੜਾ ਵਾ ਆਮ ਪਾਰਟੀ ਦੇ ਹੱਥ ਆਇਆ ਵਾ, ਉਹਨਾਂ ਇੱਕ ਕਿਹੜਾ ਖਜ਼ਾਨਾ ਵਾ ਆਪਣਾ ਪੰਜਾਬ ਦਾ, ਉਹ ਦਿੱਲੀ ਦੇ ਹੱਥ ਫੜਾਇਆ ਹੋਇਆ ਵਾ। ਜੋ ਵੀ ਕੀ ਕੇਜਰੀਵਾਲ ਸਾਹਿਬ ਆ, ਜੋ ਤੁਹਾਨੂੰ ਤੁਸੀਂ ਵੇਖ ਹੀ ਲਿਆ ਜਿੰਨੀ ਐਡ ਕਰਾਉਣ ਡਿਆ, ਜੋ ਬਾਹਰਲੀਆਂ ਸਟੇਟਾਂ 'ਚ ਜਿਹੜਾ ਵੀ ਕੇਜਰੀਵਾਲ ਜਿਹੜਾ ਪੰਜਾਬ ਨੂੰ ਵਰਤ ਰਿਹਾ ਵਾ। ਅਤੇ ਇਹ ਜਿਹੜਾ ਵਾ ਵੀ ਐਤਕੀ ਲੋਕਾਂ ਨੇ ਮਨ ਬਣਾਇਆ ਵੀ ਜਿਹੜਾ ਕੇ ਆਮ ਪਾਰਟੀ ਦੇ ਹੱਥੋਂ ਜਿਹੜੀ ਆ ਇਹ ਵਾਗਡੋਰ ਜਿਹੜੀ ਆ ਵੀ ਉਹ ਫੜੀ ਜਾਵੇ ਅਤੇ ਜਿਹੜਾ ਵੀ ਆਸ਼ੂ ਜੀ ਨੂੰ ਜ ਜਿਤਾਇਆ ਜਾਵੇ। ਅਤੇ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਵਾ ਵੀ ਜਿਹੜਾ ਅਸੀਂ ਜਿਹੜਾ ਵੀ ਐ ਐਤਕੀ ਜਿਹੜਾ ਆਸ਼ੂ ਨੂੰ ਜਿਤਾ ਕੇ ਵਿਧਾਨ ਸਭਾ ਵਿੱਚ ਭੇਜਾਂਗੇ।